ਵਿੱਚ ਕੱਟਿਆ ਹੋਇਆ ਟਰੈਕਟਰ ਜੀ ਇਹ?
ਹਾਂਜੀ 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 4x4 ਦਿੱਤਾ ਸੀ ਉਹਨਾਂ ਵਿੱਚ ਕੱਟੇ।
ਠੀਕ ਆ ਜੀ।
ਹਾਂਜੀ।
ਫਿਰ ਰੇਟ ਆਪਾਂ ਆਏ ਹੋਏ ਰੇਟਾਂ 'ਚ ਹੀ ਦੇ ਦਾਂਗੇ।
ਜਮਾਂ ਹੀ ਆਏ ਹੋਏ ਰੇਟਾਂ ਜੀ।
ਠੀਕ ਆ। 849 ਕਿੰਨੇ ਮਾਡਲ ਹੈ ਜੀ?
ਹਾਂਜੀ। 23 ਮਾਡਲ ਹੈ।
23 ਮਾਡਲ ਆ। 2 ਸਪੀਡ ਹੈ ਕਿ 3 ਜੀ?
2 ਸਪੀਡ ਹੈ ਜੀ।
ਆਲ ਓਰੀਜਨਲ ਆ ਬਈ।
ਹਾਂਜੀ, ਸਾਰਾ ਨਵਾਂ ਟਰੈਕਟਰ, 600 ਘੰਟਾ ਚੱਲਿਆ ਵੀਰੇ।
600 ਘੰਟਾ
ਨਵੇਂ ਨਾਲੋਂ 2 ਲੱਖ ਰੁਪਇਆ ਰੇਟ ਘੱਟ ਹੈ ਇਹਦਾ।
ਜੀ।
5.25 ਲੱਖ ਦਾ ਦੇਣਾ ਵੀਰੇ।
5.25 ਦਾ ਜੀ।
ਹਾਂਜੀ, 2 ਲੱਖ ਡਾਊਨ ਪੇਮੈਂਟ ਦੇ ਕੇ ਲੈ ਜਾਓ, ਕਿਸ਼ਤਾਂ ਭਰੀ ਹੋ, 3.25 ਲੱਖ ਕਿਸ਼ਤਾਂ ਭਰ ਦਿਓ।
ਠੀਕ ਆ ਜੀ। ਵੀ 2 ਲੱਖ ਰੁਪਇਆ ਲਿਆਓ, ਟਰੈਕਟਰ ਲੈ ਜਾਓ।
ਹਾਂਜੀ, ਟਰੈਕਟਰ ਲੈ ਜਾਓ।
ਠੀਕ ਹੈ ਜੀ। ਇੰਡੋ ਫਾਰਮਾ 30 30 ਪੁਆਇੰਟ DI, ਇੱਕ ਤਿੰਨ ਸਿਲੰਡਰ, ਇੱਕ ਚਾਰ ਬਣੇ ਚਾਰ ਆ ਜੀ।
30 65 ਹੈ ਜੀ, 4 ਸਿਲੰਡਰ। ਹਾਂਜੀ, 4 ਸਿਲੰਡਰ, ਵੱਡਾ ਟਰੈਕਟਰ ਹੈ ਜੀ ਇਹ ਤਾਂ। ਇਹ 2 ਲੱਖ ਦੀ ਦੇ ਦਾਂਗੇ ਬਾਈ ਯਾਰ, ਗਿਫਟ ਹੀ ਆ।
ਜਮਾਂ 2 ਲੱਖ ਦਾ।
ਜਮਾਂ ਹੀ 2 ਲੱਖ ਦਾ ਬਾਈ।
ਠੀਕ ਹੈ ਜੀ। ਨਵੇਂ ਸਾਲ ਤੇ
ਆਉਂਦਾ ਵੀ ਕੀ, ਆਇਸ਼ਰ ਵੀ ਨਹੀਂ ਆਉਂਦਾ ਇੱਕ ਸਿਲੰਡਰ ਇੰਨੇ ਦਾ।
ਇਹ ਡਬਲ ਕਲੱਚ ਆ।
4 ਸਿਲੰਡਰ ਹੈ, ਵੱਡਾ ਟਰੈਕਟਰ। ਇਹ 30 49 ਜੀ, 2 ਸਿਲੰਡਰ।
ਠੀਕ ਆ। ਇਹ ਦੋ ਸਿਲੰਡਰ ਜੀ 30 ਨੰਬਰ।
ਹਾਂਜੀ, ਛੋਟੀ ਖੇਤੀ ਵਾਸਤੇ ਜਾਂ ਟਰਾਲੀ ਵਾਸਤੇ 2.5 ਲੱਖ ਦਾ ਦੇ ਦਾਂਗੇ।
2.5 ਲੱਖ ਦਾ ਟਰੈਕਟਰ ਮਿਲ ਜੂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਤੇ ਅੱਜ ਆਪਾਂ ਤੁਹਾਨੂੰ ਜਿਹੜੇ ਪ੍ਰੀਤ ਏਜੰਸੀ ਵਾਲਿਆਂ ਨੇ ਟਰੈਕਟਰ ਵਿੱਚ ਕੱਟਿਆ ਉਹ ਦਿਖਾਉਣੇ ਆ। ਆਏ ਹੋਏ ਰੇਟਾਂ ਦੀ ਦੇ ਦੇਣਗੇ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਵਧੀਆ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਜੀ। ਵਿੱਚ ਕੱਟਿਆ ਹੋਇਆ ਟਰੈਕਟਰ ਜੀ ਇਹ?
ਹਾਂਜੀ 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 4x4 ਦਿੱਤਾ ਸੀ ਉਹਨਾਂ ਵਿੱਚ ਕੱਟੇ।
ਠੀਕ ਆ ਜੀ।
ਹਾਂਜੀ,
ਫਿਰ ਰੇਟ ਆਪਾਂ ਆਏ ਹੋਏ ਰੇਟਾਂ 'ਚ ਹੀ ਦੇ ਦਾਂਗੇ।
ਜਮਾਂ ਹੀ ਆਏ ਹੋਏ ਰੇਟਾਂ ਜੀ।
ਠੀਕ ਆ ਜੀ। ਟਰੈਕਟਰ ਬਾਰੇ ਕਰਦੇ ਆ ਗੱਲਬਾਤ।
ਨਵਾਂ ਟਰੈਕਟਰ ਹੈ ਜੀ, 23 ਮਾਡਲ ਹੈ।
ਪ੍ਰੀਤ ਆ ਗਿਆ ਜੀ 6049। ਕਿੰਨੇ ਮਾਡਲ ਹੈ ਜੀ?
ਹਾਂਜੀ, 23 ਮਾਡਲ ਹੈ ਜੀ।
23 ਮਾਡਲ ਆ। 2 ਸਪੀਡ ਹੈ ਕਿ 3 ਜੀ?
2 ਸਪੀਡ ਹੈ ਜੀ।
2 ਸਪੀਡ ਆ। ਆਲ ਓਰੀਜਨਲ ਆ ਬਈ।
ਹਾਂਜੀ, ਸਾਰਾ ਨਵਾਂ ਟਰੈਕਟਰ, 600 ਘੰਟਾ ਚੱਲਿਆ ਵੀਰੇ।
600 ਘੰਟਾ।
ਹਾਂਜੀ,
ਇਹਦਾ ਫਿਰ ਆਪਾਂ ਹੀ ਕਹਿ ਸਕਦੇ ਆ ਵੀ ਆਰ ਪਾ ਕੇ ਲੈ ਜਾਓ, ਰਮਾ ਜਿਹਾ ਕਰਕੇ ਦਿੱਤਾ।
ਨਵਾਂ ਹੀ ਹੈ, ਰਮਾ ਕਰਕੇ ਦਿੱਤਾ ਤਾਂ। ਹਾਂ,
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਟਾਇਰ ਬਾਈ ਨਾਲ ਦੇ ਪੂਰੇ ਪਏ ਆ ਟਾਇਰ।
ਕਿੰਨੇ 16 ਵਾਲੇ?
600 ਘੰਟਾ ਚੱਲਿਆ, 600 ਘੰਟਾ ਚ ਹੁਣ ਕੀ ਘਸ ਜਾਣ ਵਿਚਾਰੇ।
ਨਹੀਂ, 16 ਵਾਲੇ ਟਾਇਰ ਹੈ ਜੀ।
ਹਾਂਜੀ, 16 16 9 28 ਦੇ ਮੂਹਰੇ 7, ਅਗਲੇ 750 ਦੇ ਆ।
ਡਬਲ ਪੰਪ ਆ। ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਅਪੋਲੋ ਦੇ ਆ ਗਏ ਟਾਇਰ ਜੀ, ਨਾਲ ਦੇ ਟਾਇਰ ਆ। ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ, ਡਬਲ ਹੀ ਪੰਪ ਆ, ਫੁੱਲ ਟੌਪ ਮਾਡਲ ਆ, ਆਲ ਓਰੀਜਨਲ ਆ।
ਹਾਂਜੀ, ਫੁੱਲ ਟੌਪ ਬਾਈ। ਇਹਦੇ ਚ ਲੋਨ ਦੀ ਸੁਵਿਧਾ ਵੀ ਹੈਗੀ ਹੈ, ਲੋਨ ਹੋਇਆ ਵਾ ਟਰੈਕਟਰ ਤੇ।
ਹਾਂਜੀ, ਠੀਕ ਆ ਜੀ।
ਹਾਂਜੀ, ਕਿਸ਼ਤਾਂ ਹੀ ਭਰਨੀ ਹੈ, ਲੈ ਜਾਓ ਟਰੈਕਟਰ।
ਵੀ ਤੁਹਾਨੂੰ ਹੁਣ ਐਂ ਵੀ ਨਹੀਂ ਹੈਗਾ ਵੀ ਸਿੰਪਲ ਕਰਨੀ ਝਾਕਣਾ ਪਊਗਾ।
ਸਿਬਲ ਬਸ ਆ ਐ ਬਸ ਸਕੋਰ ਫੁੱਲ ਹੀ ਆ ਉਹਦੇ ਮੰਨ ਕੇ ਚੱਲ।
ਠੀਕ ਹੈ ਜੀ, ਟੈਨਸ਼ਨ ਲੈਣ ਦੀ ਲੋੜ ਨਹੀਂ।
ਨਾ ਨਾ, ਕੋਈ ਟੈਨਸ਼ਨ ਨਹੀਂ ਲੋੜ।
ਠੀਕ ਹੈ ਜੀ। ਫਿਰ ਵੀ ਨਵੇਂ ਕਿੰਨਾ ਕੁ ਪ੍ਰਾਈਜ਼ ਆ ਨਵੇਂ ਦਾ? ਜੇ ਨਵੇਂ ਦੀ ਗੱਲ
ਨਵੇਂ ਨਾਲੋਂ 2 ਲੱਖ ਰੁਪਇਆ ਰੇਟ ਘੱਟ ਹੈ ਇਹਦਾ।
ਵੀ ਹੈ ਨਵੇਂ ਹੀ, ਨਵਾਂ ਹੀ ਹੈ ਟਰੈਕਟਰ।
ਹਾਂ, ਇਹ ਵੀ ਨਵਾਂ ਹੀ ਹੈ। ਹਾਂਜੀ ਹਾਂਜੀ
2 ਲੱਖ ਦਾ ਫਾਇਦਾ ਨਵੇਂ ਨਾਲ ਸਿੱਧਾ।
ਹਾਂਜੀ, ਕਿਸਾਨ ਭਰਾਵਾਂ ਨੂੰ 2 ਲੱਖ ਰੁਪਇਆ ਫਾਇਦਾ।
ਠੀਕ ਹੈ ਜੀ। ਤੇ ਡਿਮਾਂਡ ਕੀ ਕਰਦੇ ਇਹਦੀ ਜੀ?
5.25 ਲੱਖ ਦਾ ਦੇਣਾ ਵੀਰੇ।
5.25 ਦਾ ਜੀ।
ਹਾਂਜੀ, 2 ਲੱਖ ਡਾਊਨ ਪੇਮੈਂਟ ਦੇ ਕੇ ਲੈ ਜਾਓ, ਕਿਸ਼ਤਾਂ ਭਰੀ ਹੋ, 3.25 ਲੱਖ ਕਿਸ਼ਤਾਂ ਭਰ ਦਿਓ।
ਠੀਕ ਹੈ ਜੀ। ਵੀ 2 ਲੱਖ ਰੁਪਇਆ ਲਿਆਓ, ਟਰੈਕਟਰ ਲੈ ਜਾਓ।
ਹਾਂਜੀ, ਟਰੈਕਟਰ ਲੈ ਜਾਓ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਓਰੀਜਨਲ ਆ ਨਾ?
ਕੋਈ ਫਾਈਲ ਖਰਚਾ ਨਹੀਂ, ਕੁਛ ਨਹੀਂ, ਸਭ ਕੁਝ ਹੋਇਆ ਵਾ।
ਠੀਕ ਹੈ ਜੀ। ਲੋਨ ਵੀ ਹੋ ਜੂ ਬਿਨਾਂ ਫਾਈਲ ਖਰਚੇ ਤੋਂ।
ਹਾਂਜੀ, ਫਾਈਲ ਖਰਚੇ।
ਠੀਕ ਹੈ ਜੀ। ਇਹ ਤਾਂ ਆਲ ਓਰੀਜਨਲ ਹੀ ਆ। ਬੱਬੂ ਦਿਖਾ ਦੇ ਇੱਧਰ ਦੀ ਆ ਕੇ। ਆਦੇ ਉਵੇਂ ਹੀ ਲੱਗੇ ਇੰਜ ਟੰਗ ਤਾਂ।
ਬੱਬੂ ਘੁਮਾ ਦੇ ਕੈਮਰਾ।
ਆਲ ਓਰੀਜਨਲ ਆ ਟਰੈਕਟਰ ਤੇ ਆਏ ਹੋਏ ਰੇਟ ਜੀ ਹੀ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੱਗੇ ਜੀ ਅੱਗੇ ਸੋਨਾਲਿਕਾ ਆ ਗਿਆ ਜੀ, ਸੋਨਾਲਿਕਾ ਆ ਗਿਆ ਜੀ DI 750 RX।
ਸੋਨਾਲੀਕਾ। ਹਾਂਜੀ।
ਇਹ ਵੀ ਫੁੱਲ ਟੌਪ ਮਾਡਲ ਆ, 55 ਹਾਰਸ ਪਾਵਰ ਚ ਆ ਗਿਆ।
ਹਾਂਜੀ।
ਸਿਕੰਦਰ ਵਾਲਾ ਮਾਡਲ ਆ, HDM heavy duty mileage, side gear, ਬਿਨਾ ਚੇਂਜਰ ਵਾਲਾ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਜਮਾ ਨਵੇਂ ਟਾਇਰ ਹੈ ਅਪੋਲੋ ਦੇ, ਪਰਸੋਂ ਪਵਾਏ, ਜਮਾ ਨਵੇਂ।
ਠੀਕ ਆ ਜੀ, ਜਮਾ ਨਵੇਂ ਟਾਇਰ ਆ, 16 ਦੇ ਟਾਇਰ ਜੀ।
ਹਾਂਜੀ ਹਾਂਜੀ, 16 9 28, ਅਗਲੇ 750 ਦੇ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ।
ਹਾਂਜੀ, ਅਪੋਲੋ ਦੇ ਆ।
ਤੇ ਮਾਡਲ ਜੀ ਇਹ ਕਿੰਨੇ ਆ?
ਇਹ ਮਾਡਲ ਹੈ ਜੀ 19, 2019 ਮਾਡਲ ਹੈ।
19 ਮਾਡਲ ਆ।
ਹਾਂਜੀ, ਜਮਾ ਰੀਜਨਲ ਹੈ ਜੀ, ਗਾਰੰਟੀ ਦੇਵਾਂਗੇ ਆਪਾਂ ਪੂਰੇ ਓਕੇ, ਕੋਈ ਕਮੀ ਨਹੀਂ ਟਰੈਕਟਰ ਦੇ।
ਇਹ ਵੀ ਓਰੀਜਨਲ ਹੀ ਆ ਟਰੈਕਟਰ ਜੀ। ਠੀਕ ਹੈ ਜੀ, ਪੂਰੀ ਜ਼ਿੰਮੇਵਾਰੀ ਹੈ। ਠੀਕ ਹੈ ਜੀ।
ਸਾਰਾ ਆਹ ਡੰਡੇ ਲਵਾਤੇ, ਗੱਦੀਆਂ ਲਵਾਤੀਆਂ, ਸੀਟ 4 ਰੁਪਏ ਲਾਉਣੇ ਆਪਾਂ, ਇਹਦੇ ਲਾਉਂਦੇ ਨਹੀਂ ਕਿਸੇ ਨੂੰ।
ਹਾਂਜੀ, ਠੀਕ ਹੈ ਜੀ, ਜਿਹੜੀਆਂ ਰਹਿੰਦੀਆਂ ਹੋਈਆਂ ਘਾਟਾਂ ਨੇ ਪੂਰੀਆਂ ਕਰੀਆਂ ਨੇ।
ਹਾਂਜੀ, ਜਮਾ ਓਕੇ ਕਰਕੇ ਤਿਆਰ ਕਰਕੇ ਟਰੈਕਟਰ ਵੇਚਦੇ ਆਪਾਂ ਇਹ।
ਠੀਕ ਹੈ ਜੀ, ਐ ਨਹੀਂ ਹੈਗਾ ਵੀ ਜ਼ਿਮੀਂਦਾਰ ਭਰਾ ਨੂੰ ਜਾ ਕੇ ਘਰੇ ਰੁਪਈਆ ਲਾਉਣ।
ਵੀ ਘਾਟ ਨਹੀਂ ਛੱਡਣੀ ਕੋਈ। ਨਾਲ ਦੇ ਸਟਿੱਕਰ ਨਾਲ ਦੇ ਫੇਰ ਮਰਮਾਂ ਦੇ ਸਾਰਾ ਐਂ ਪਿਆ ਨਵਾਂ ਟਰੈਕਟਰ।
ਠੀਕ ਹੈ ਜੀ।
ਬੱਬੂ ਆ ਮਾਰ ਵੀਡੀਓ ਦੇਖ,
ਆਹ ਦੇਖ, ਉਵੇਂ ਜੇਕਰ ਸਟਿੱਕਰ ਲੱਗਿਆ ਹੋਇਆ,
ਸਟਿੱਕਰ ਵੀ ਨਾਲ ਦੇ ਪਏ ਜੀ ਰਿਮਾਂ ਦੇ, ਨਵਾਂ ਟਰੈਕਟਰ ਹੈ।
ਪੂਰੀ ਗਾਰੰਟੀ ਹੈ, ਮਗਰਾੜ ਮਗਰੂੜ ਸਾਰਾ ਕੁਝ ਹੈ, ਇੱਕ ਨੰਬਰ ਪਿਆ ਜਮਾ।
ਹਾਂਜੀ ਹਾਂਜੀ ਹਾਂਜੀ, ਜਮਾ ਹੀ ਹੈ ਜੀ।
ਠੀਕ ਹੈ ਜੀ, ਸਾਰਾ ਕੁਝ ਨਾਲ ਦਾ ਹਜੇ ਤੱਕ, ਡੰਡਾ ਪੱਟੀ ਵੀ ਮਿਲ ਜੂ। ਤੇ ਇਹਦੀ ਡਿਮਾਂਡ ਬਈ ਕਿੰਨੀ ਆ?
ਇਹਦੀ ਬਾਈ 5 ਲੱਖ ਦਾ ਛੱਡ ਦਿਆਂਗੇ ਵੀਰੇ ਯਾਰ, ਬਸ ਨੈਟ ਫੈਕਟ ਹੀ ਹੈ।
5 ਲੱਖ ਦਾ। ਠੀਕ ਹੈ ਜੀ, ਨਵੇਂ ਸਾਲ ਤੇ ਵੱਡੀ ਆਫਰ ਚੱਕ, 5 ਲੱਖ ਦਾ ਟਰੈਕਟਰ ਲੈ ਜਾਓ, ਤੇ ਵੀ ਲੋਨ ਹੋ ਜੂ ਜੀ।
ਹਾਂਜੀ ਹਾਂਜੀ, ਵੱਡੀ ਆਫਰ ਹੈ ਜੀ। ਹਾਂਜੀ ਹਾਂਜੀ, ਕਰਵਾ ਦਿਆਂਗੇ ਜੀ, 4.5 ਲੱਖ ਦਾ ਲੋਨ ਕਰਾ ਦਿਆਂਗੇ ਇਹਦੇ ਤੇ,
ਠੀਕ ਹੈ ਜੀ, 50,000 ਰੁਪਏ ਟਰੈਕਟਰ ਮਿਲ ਜੂ 50,000 ਚ ਹੀ ਫਿਰ ਤਾਂ।
ਸਿਬਲ ਸਹੀ ਹੋਵੇ। ਹਾਂਜੀ
ਇਹ ਆ ਗਿਆ ਜੀ ਇੰਡੋ ਫਾਰਮਾ।
ਹਾਂਜੀ,
ਕਿੰਨਾ ਆ ਗਿਆ ਜੀ ਇਹ ਇੰਡੋ ਫਾਰਮਾ? 30 30 ਪੁਆਇੰਟ DI, ਇੱਕ ਤਿੰਨ ਸਿਲੰਡਰ, ਇੱਕ ਚਾਰ, ਪਰ ਇਹ ਚਾਰ ਆ।
30 65 ਹੈ ਜੀ, 4 ਸਿਲੰਡਰ। ਹਾਂਜੀ, 4 ਸਿਲੰਡਰ, ਵੱਡਾ ਟਰੈਕਟਰ ਹੈ ਜੀ ਇਹ ਤਾਂ।
ਠੀਕ ਹੈ ਜੀ, ਇਹਦੇ ਡਿਸਟ੍ਰੀਬਿਊਟਰ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ
12 ਮਾਡਲ ਆ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ ਜੀ।
ਹਾਂਜੀ, ਅਗਲੇ ਅਪੋਲੋ ਦੇ ਜਮਾ ਨਵੇਂ ਪਵਾਏ ਆ,
ਠੀਕ ਹੈ ਜੀ, ਅਗਲੇ ਟਾਇਰ ਬਿਲਕੁਲ ਨਵੇਂ ਜੀ ਅਪੋਲੋ ਦੇ।
ਨਵੇਂ ਪਵਾਤੇ। ਹਾਂਜੀ, ਪਾਵਰ ਸਟੀਅਰਿੰਗ ਹੈ, ਮਗਰਲੇ 40 45 ਪੈਸੇ ਟਾਇਰ ਪਏ 16 ਵਾਲੇ।
ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ? ਠੀਕ ਹੈ ਜੀ, ਡਬਲ ਹੀ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ। ਤੇ ਬਾਕੀ ਟਰੈਕਟਰ ਦੀ ਜੇ ਕੰਡੀਸ਼ਨ ਦੀ ਗੱਲਬਾਤ ਕਰੀਏ ਜੀ, ਇੰਜਨ ਗੇਅਰ ਦਾ ਜੀ।
ਇੰਜਨ ਗੇਅਰ ਓਕੇ, ਚਲਾਈ ਚਲੂਈ ਪੂਰਾ ਵਧੀਆ ਕੰਮ ਲੈਣਾ ਟਰੈਕਟਰ ਹੈ।
ਠੀਕ ਆ ਜੀ, ਤੇ ਮਾਡਲ ਇਹ ਜੀ 12 ਮਾਡਲ ਆ, ਫਿਰ ਤਾਂ ਲੋਨ ਵੀ ਹੋ ਜੂ ਜੀ।
12 ਮਾਡਲ ਹੈ ਜੀ। ਹਾਂਜੀ ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ ਜੀ।
ਇਹਦੀ ਡਿਮਾਂਡ ਕੀ ਕਰਦੇ ਹੋ ਜੀ?
ਓਏ 2 ਲੱਖ ਦੀ ਦੇ ਦਾਂਗੇ ਬਾਈ ਯਾਰ, ਗਿਫਟ ਹੀ ਆ, ਜਮਾਂ ਹੀ 2 ਲੱਖ ਦਾ ਬਾਈ।
ਜਮਾਂ 2 ਲੱਖ ਦਾ। ਠੀਕ ਹੈ ਜੀ, ਨਵੇਂ ਸਾਲ ਤੇ
ਆਉਂਦਾ ਵੀ ਕੀ, ਆਇਸ਼ਰ ਵੀ ਨਹੀਂ ਆਉਂਦਾ ਇੱਕ ਸਿਲੰਡਰ ਇੰਨੇ ਦਾ।
ਇਹ ਡਬਲ ਕਲੱਚ ਆ, ਚਾਰ ਸਿਲੰਡਰ ਆ, ਡਬਲ ਕਲੱਚ ਆ, ਬਾਕੀ ਟੌਪ ਵਾਲੇ ਮਾਡਲਾਂ ਦੀਆਂ ਸਾਰੀਆਂ ਸਹੂਲਤਾਂ ਆਈਆਂ ਨੇ।
4 ਸਿਲੰਡਰ ਹੈ, ਵੱਡਾ ਟਰੈਕਟਰ ਹੈ, ਡਬਲ ਕਲੱਚ, ਪਾਵਰ ਸਟੀਅਰਿੰਗ, ਸਾਰੇ ਫਿਊਚਰ ਹੈ ਇਹਦੇ ਚ। ਹਾਂਜੀ ਹਾਂਜੀ ਹਾਂਜੀ
ਠੀਕ ਹੈ, 2 ਲੱਖ ਦਾ ਵੀ ਇੰਡੋ ਫਾਰਮ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਜੀ,
ਅੱਗੇ ਪ੍ਰੀਤ ਖੜਾ ਜੀ 955, 3 ਸਿਲੰਡਰ।
ਅੱਗੇ ਤਿੰਨ ਸਿਲੰਡਰ ਚ ਆ ਗਿਆ ਜੀ ਪ੍ਰੀਤ 955।
ਹਾਂਜੀ, ਸੈਂਟਰ ਗੇਅਰ ਆ ਗਿਆ ਜੀ।
ਹਾਂਜੀ, ਸੈਂਟਰ ਗੇਅਰ।
ਹਾਂਜੀ, ਇਹਦੇ 14 ਦੇ ਟਾਇਰ ਆ ਗਏ ਮਗਰਲੇ, ਅਗਲੇ 750 ਦੇ ਆ ਗਏ ਜੀ।
ਠੀਕ ਹੈ ਜੀ, ਠੀਕ ਹੈ। ਟਾਇਰਾਂ ਦੀ ਵੀ ਕੀ ਕੰਡੀਸ਼ਨ ਰਹੂ?
ਟਾਇਰ ਤਾਂ ਬਾਈ ਨਾਲ ਦੇ ਟਾਇਰ ਦੇਖ ਲਓ ਪੂਰੇ ਪਏ 21 ਮਾਡਲ ਦੇ, ਦੇਖੋ ਕਿੰਨਾ ਘਸਿਆ ਟਾਇਰ ਦੇਖ ਲਓ ਜੀ।
ਠੀਕ ਹੈ ਜੀ, 21 ਮਾਡਲ ਆ, ਇਹ ਵੀ ਆਲ ਓਰੀਜਨਲ ਹੀ ਆ ਟਰੈਕਟਰ ਜੀ।
ਹਾਂਜੀ, ਇਹ ਤਾਂ ਜਮਾ ਗੁੱਡੀਅਰ ਦੇ ਜਮਾ ਨਵੇਂ ਹੀ ਪਾਏ, ਇਕੱਠੇ ਪਵਾਏ ਤਿੰਨਾਂ ਚਾਰਾਂ ਟਰੈਕਟਰਾਂ ਦੇ ਇੱਕੇ ਦਿਨ।
ਠੀਕ ਹੈ ਜੀ, ਕਿੰਨੇ ਘੰਟੇ ਚੱਲਿਆ ਹੋਊ ਜੀ ਇਹ?
ਹਾਂਜੀ, ਇਹ ਤਾਂ 700-800, 700 ਘੰਟਾ ਚੱਲਿਆ ਹੋਊ।
700 ਪਲੱਸ ਹੋਊਗਾ। ਠੀਕ, 700 ਘੰਟੇ ਦੇ ਲਗਭਗ ਚੱਲਿਆ, ਬਠਿੰਡਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ, ਬਠਿੰਡਾ ਨੰਬਰ ਹੈ ਜੀ ਇਹ, ਕੈਸ਼ ਦਾ ਟਰੈਕਟਰ ਹੈ।
ਠੀਕ ਹੈ ਜੀ, ਲੋਨ ਵੀ ਹੋ ਜੂ ਜੀ, ਨਗਦ ਕੈਸ਼।
ਹਾਂਜੀ ਹਾਂਜੀ, ਇਹਦੇ ਵੀ ਹੋ ਜਾਊਗਾ ਜੀ।
ਠੀਕ ਹੈ ਜੀ।
ਇੱਕ ਆਹ ਹੋਰ ਛੋਟਾ ਗਿਫਟ ਖੜਾ ਹੈਗਾ, ਦੋ ਸਿਲੰਡਰ।
ਤੇ ਉਹਦੀ ਡਿਮਾਂਡ ਬਈ ਕੀ ਕਰਦੇ ਆਪਾਂ?
ਉਹ 4.5 ਦਾ ਦੇ ਦਿਆਂਗੇ ਜੀ।
4.5 ਦਾ ਨਵਾਂ ਹੀ ਟਰੈਕਟਰ ਮਿਲ ਜੂ।
ਜਮਾ ਨਵਾਂ ਜੀ, ਨਵਾਂ।
ਠੀਕ ਹੈ ਜੀ। ਅੱਗੇ ਜੀ?
ਜਮਾ ਹੀ ਨਵਾਂ ਇਹ ਖੜਾ 21 ਮਾਡਲ।
ਅੱਗੇ ਇਹ ਵੀ 21 ਮਾਡਲ ਆ।
ਹਾਂਜੀ।
ਇਹ ਕਿੰਨਾ ਜੀ ਪ੍ਰੀਤ?
ਇਹ 30 49 ਜੀ, ਦੋ ਸਿਲੰਡਰ।
ਇਹ ਦੋ ਸਿਲੰਡਰ ਚ ਆ ਜੀ, 30 ਨੰਬਰ।
ਹਾਂਜੀ, ਛੋਟੀ ਖੇਤੀ ਵਾਸਤੇ ਜਾਂ ਟਰਾਲੀ ਵਾਸਤੇ ਜੀ।
ਇਹ ਪਾਵਰ ਚ ਆਉਂਦਾ ਜੀ ਬਿਨਾਂ ਠੀਕ ਆ ਜੀ, ਸਿੰਪਲ ਸਟੀਅਰਿੰਗ ਆ ਜੀ।
ਇਹ ਨਹੀਂ, ਸਿੰਪਲ ਆ ਗਿਆ ਜੀ, ਸਾਦਾ ਸਟੀਅਰਿੰਗ ਹੈ। ਹਾਂਜੀ, 12 6 28 ਵਾਲੇ ਟਾਇਰ ਆ ਗਏ ਜੀ।
ਠੀਕ ਆ ਜੀ।
ਇਹ ਤਾਂ ਜਿਵੇਂ ਆਲੂ ਪੱਟਣ ਵਾਲੇ ਲੈ ਜਾਂਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਆ ਜੀ, ਘੱਟ ਤੇਲ ਖਰਚੇ ਵਾਲਾ ਟਰੈਕਟਰ ਆ।
ਹਾਂਜੀ ਹਾਂਜੀ, ਖਰਚਾ ਵੀ ਕੁਝ ਨਹੀਂ ਇਹਦਾ ਤਾਂ ਜੀ।
ਇਹ ਵੀ ਪੰਜਾਬ ਬਠਿੰਡਾ ਨੰਬਰ ਆ।
ਨਵਾਂ ਟਰੈਕਟਰ ਹੈ, ਬਠਿੰਡਾ ਨੰਬਰ ਹੈ ਜੀ। ਹਾਂਜੀ ਹਾਂਜੀ ਹਾਂਜੀ।
21 ਮਾਡਲ ਆ। ਇਹ ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਵੀ ਕੈਸ਼ ਦਾ ਹੀ ਹੈ ਜੀ, ਬਠਿੰਡਾ।
ਬਠਿੰਡਾ ਕੈਸ਼ ਦਾ ਟਰੈਕਟਰ ਆ, ਘੰਟੇ ਕਿੰਨੇ ਚੱਲੇ ਹੋਊ ਜੀ?
ਇਹ ਵੀ ਬਸ 7-800 ਹੀ ਚੱਲਿਆ, ਬਹੁਤ ਘੱਟ ਚੱਲੇ ਹੋਏ ਟਰੈਕਟਰ।
7-800 ਘੰਟੇ ਦੇ ਲਗਭਗ ਚੱਲਿਆ ਦੋਨੇ ਟਰੈਕਟਰ।
ਸਾਰੇ ਘੱਟ ਚੱਲੇ ਹੋਏ ਟਰੈਕਟਰ।
ਠੀਕ ਆ ਜੀ, ਫਿਰ ਤਾਂ ਐਂ ਕਹਿ ਸਕਦੇ ਹਾਂ ਇਹ ਵੀ ਨਵਾਂ ਹੀ ਆ ਟਰੈਕਟਰ।
ਹਾਂਜੀ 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 ਹਾਂਜੀ।
ਇਹ ਗਰੰਟੀ ਆ ਵੀ ਟਰੈਕਟਰਾਂ ਦੀ ਦੋਨਾਂ ਦੀ?
ਹਾਂਜੀ ਹਾਂਜੀ।
ਠੀਕ ਆ ਜੀ। ਬਠਿੰਡਾ ਨੰਬਰ, ਨਗਦ ਕੈਸ਼ ਦਾ, ਲੋਨ ਹੋ ਜੂ ਦੋਨੇ ਟਰੈਕਟਰਾਂ ਤੇ। ਇਹ ਕਿੰਨੇ ਕੁ ਦਾ ਹੋ ਜੂ ਵੈਸੇ ਇਹ ਟਰੈਕਟਰ ਜੀ?
ਹਾਂਜੀ। ਇਹਦੇ ਤੇ 2 ਲੱਖ ਦਾ ਹੋ ਜੂ।
ਲੋਨ 2 ਲੱਖ ਦਾ। ਠੀਕ ਆ ਜੀ। ਸੈਲਫ ਸੁਲਫ ਵੀ ਪੂਰਾ ਐਨ ਓਕੇ ਚੱਲਦਾ ਟਰੈਕਟਰ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਐ ਨਹੀਂ ਹੈਗਾ ਵੀ ਸੈਲਫ ਨਾ ਲੱਗੇ। ਠੀਕ ਆ ਜੀ। ਐ ਪੂਰਾ ਦਾਣੇ ਦਾ ਟਰੈਕਟਰ। ਠੀਕ ਆ ਜੀ। ਇਹ ਡਿਮਾਂਡ ਜੀ ਕਿੰਨੀ ਕਰਦੇ ਆ?
2.5 ਲੱਖ ਦਾ ਦੇ ਦਿੰਦੇ।
2.5 ਲੱਖ ਦਾ ਆਹ ਟਰੈਕਟਰ ਮਿਲ ਜੂ ਜੀ। ਆਹ ਟਰੈਕਟਰ ਜ਼ਿਆਦੇ ਦਾ, ਇਹ ਦੋ ਸਿਲੰਡਰ ਚ ਆ, ਇਹ ਤਿੰਨ ਸਿਲੰਡਰ ਚ ਆ ਜੀ।
ਇਹ ਤਾਂ ਜੀ 14 ਟਾਇਰਾਂ ਚ।
ਠੀਕ ਆ ਜੀ, ਠੀਕ ਆ ਬਾਈ ਜੀ।
50 ਹਾਰਸ ਪਾਵਰ ਦਾ ਟਰੈਕਟਰ ਇਹ।
ਆਹ ਜੀ, ਇਹ 50 ਹਾਰਸ ਪਾਵਰ ਚ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਲੋਕੇਸ਼ਨ ਬਾਈ ਜੀ ਕੀ ਰਹਿ ਜੂ ਆਪਣੀ?
ਇਹ ਜੀ ਬਠਿੰਡਾ ਬਰਨਾਲਾ ਰੋਡ ਤੇ ਰਾਮਪੁਰਾ ਫੂਲ, ਰਿਲਾਇੰਸ ਪੰਪ ਦੇ ਕੋਲੇ ਹੈ ਜੀ।
ਠੀਕ ਆ ਜੀ। ਫਿਰ ਤਾਂ ਸਾਰੇ ਟਰੈਕਟਰਾਂ 'ਚ ਆਪਾਂ ਕਹਿ ਸਕਦੇ ਹਾਂ ਦੋਸਤੋ ਲੋਨ ਹੋ ਜਾਊਗਾ।
ਸਾਰੇ ਸਾਰਿਆਂ ਦੇ ਲੋਨ ਦੀ ਸੁਵਿਧਾ ਹੈਗੀ ਹੈ।
ਠੀਕ ਹੈ। ਜੇ ਕਿਸੇ ਨੇ ਵਿੱਚ ਹੋਰ ਕਟਾਉਣਾ ਪੁਰਾਣਾ ਆਪਦਾ ਘਰੇਲੂ, ਉਹ ਵੀ ਕੱਟ ਲਓਗੇ?
ਕੱਟ ਲਾਂਗੇ ਜੀ, ਕੱਟ ਲਾਂਗੇ। ਵੈਸੇ ਤਾਂ ਨਵੇਂ ਚ ਕੱਟਦੇ ਆ, ਪੁਰਾਣਾ ਚਲੋ ਕੋਈ ਗੱਲ ਨਹੀਂ, ਜੇ ਕਿਸੇ ਦੀ ਮਜਬੂਰੀ ਹੈ ਤਾਂ ਕੱਟ ਵੀ ਲਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਵਾਜਬ ਰੇਟ ਤੇ ਕੱਟ ਲਾਂਗੇ ਅਗਲੇ ਦਾ। ਹਾਂਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ ਦੋਸਤੋ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਤੁਸੀਂ ਖਰੀਦਣਾ ਬਾਈ ਨੂੰ ਕੰਟੈਕਟ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।